ਲੱਗ ਜਾਣਾ ਦੁੱਧ ਆ ਕੇ, ਤੁਸੀਂ ਕਿੱਥੇ ਜਾਓਗੇ? ਤੇ ਤੁਸੀਂ ਇਹ ਥੋੜੀ ਆ ਵੀ ਹੁਣ ਆਪਣੀ ਮਰਜ਼ੀ ਆ ਵੀ ਇੱਥੇ ਲੋਕ ਆ, ਯੂਨਿਟਾਂ ਵੀ ਮਾਫ ਕਰ ਦਿੰਦੀਆਂ ਸਰਕਾਰਾਂ। ਫਿਰ ਜਦੋਂ ਬਿਜਲੀ ਪ੍ਰਾਈਵੇਟ ਹੋ ਗਈ, ਚਾਹੇ 4 ਰੁਪਏ, ਹੁਣ 8 ਰੁਪਏ ਯੂਨਿਟ ਆ ਜਾਂ 10 ਰੁਪਏ ਯੂਨਿਟ ਆ, ਫਿਰ ਅਗਲਾ ਕਹੂ 50 ਰੁਪਏ ਯੂਨਿਟ ਆ, ਲੈਣੀ ਹੈ, ਕਿੱਧਰ ਨੂੰ ਭੱਜੋਗੇ? ਆ ਜਿਹੜਾ ਅਮਰੀਕਾ ਤੇ ਭਾਰਤ ਦਾ ਸਮਝੌਤਾ ਹੋਇਆ, ਇਹ ਬੜਾ ਖਤਰਨਾਕ ਹੈ। ਮੰਨ ਲਓ ਅਮਰੀਕਾ ਤੋਂ ਕਣਕ ਆ ਕੇ 12 ਜਾਂ 15 ਰੁਪਏ ਵਿਕਦੀ ਹੈ ਇੱਥੇ, ਤੁਸੀਂ ਕਿੱਥੇ ਵੇਚੋਗੇ? ਅਮਰੀਕਾ ਤੋਂ ਦੁੱਧ ਆ ਗਿਆ ਇੱਥੇ, ਦੁੱਧ ਤੋਂ ਬਣੀਆਂ ਚੀਜ਼ਾਂ ਆ ਗਈਆਂ, ਦੁੱਧ ਆ ਗਿਆ ਇੱਥੇ 30-35 ਰੁਪਏ ਲੀਟਰ ਵਿਕਣ ਲੱਗ ਜਾਣਾ ਦੁੱਧ ਆ ਕੇ, ਤੁਸੀਂ ਕਿੱਥੇ ਜਾਓਗੇ? ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇੱਥੇ ਆ ਕੇ ਵਿਕਣੀਆਂ ਨੇ ਭਾਰਤ ਦੇ ਬਾਜ਼ਾਰ ਦੇ ਵਿੱਚ। ਤਾਂ ਇਹ ਤੋਂ ਕੋਈ ਬਚਿਆ ਨਹੀਂ ਰਹਿਣਾ, ਚਾਹੇ ਉਹ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਚਾਹੇ ਦੁਕਾਨਦਾਰ ਹੈ। ਜੇ ਕਿਸਾਨ ਜਿਉਂਦਾ, ਮਜ਼ਦੂਰ ਜਿਉਂਦਾ, ਤਾਂ ਹੀ ਬਾਜ਼ਾਰ ਜਿਉਂਦੇ ਆ, ਦੁਕਾਨਾਂ ਚੱਲਦੀਆਂ ਨੇ। ਤੇ ਇਸ ਕਰਕੇ ਉਹੀ ਆਪਾਂ ਦੇਖ ਰਹੇ ਹਾਂ, ਜਿਹੜੀ ਬੀਜੇਪੀ ਇਹ ਸਮਝੌਤੇ ਕਰ ਰਹੀ ਆ, ਤੇ ਉਹੀ ਬੀਜੇਪੀ ਦੇ ਨਾਲ ਅੱਜ ਕੱਲ੍ਹ ਤਰਲੋ ਮੱਛੀ ਹੋਇਆ ਪਿਆ ਬਾਦਲ ਦਲ ਵੀ ਛੇਤੀ ਸਾਡਾ ਕਿਤੇ ਗੰਢ ਧੁੱਪ ਹੋ ਜਾਏ ਤੇ ਅਸੀਂ ਸਰਕਾਰ ਬਣਾ ਲਈਏ। ਤੇ ਸਾਡੇ ਲੋਕ ਵੀ ਇਹੋ ਜਿਹੇ ਨੇ, ਉਹ ਸਾਹਮਣੇ ਦੋ ਘਰਾਂ ਦੇ ਉੱਤੇ ਪਏ ਤੱਕੜੀ ਝੂਲਦੀ ਹੈ। ਬਰਗਾੜੀ ਦੇ ਵਿੱਚ ਗੋਲੀ ਚੱਲਦੀ ਹੈ, ਦੋ ਜਣੇ, ਦੋ ਨੌਜਵਾਨ ਸ਼ਹੀਦ ਹੁੰਦੇ ਆ ਪੁਲਿਸ ਦੀ ਗੋਲੀ ਦੇ ਨਾਲ। ਡਾਂਗਾਂ ਬੁਛਾੜਾਂ ਪੁਲਿਸ ਦੀਆਂ ਮਾਰੀਆਂ ਜਾਂਦੀਆਂ, ਪਰਚੇ ਪਾਏ ਜਾਂਦੇ, ਤਸ਼ੱਦਦ ਕੀਤਾ ਜਾਂਦਾ ਹੈ। ਗੁਰੂ ਗ੍ਰੰਥ ਸਾਹਿਬ ਦੇ ਅੰਗ ਰੋਲੇ ਜਾਂਦੇ ਆ ਗਲੀਆਂ 'ਚ। ਉਸੇ ਬਰਗਾੜੀ ਦੇ ਵਿੱਚੋਂ ਬਾਦਲ ਜਿੱਤ ਜਾਂਦੇ ਆ। ਕਿੱਥੇ ਖੜ ਗਿਆ ਸਾਡਾ ਜ਼ਮੀਰ ਪੰਜਾਬ ਦੇ ਲੋਕਾਂ ਦਾ? ਕਿੱਥੇ ਖੜੇ ਆ ਅਸੀਂ? ਸਿਰਫ ਨਿੱਝ ਦੇਖ ਰਹੇ ਆ ਲੋਕ ਸਾਡੇ। ਆ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਆਪਣੇ ਗਵਾਂਢ ਪਿੰਡ ਦਾ, ਦਿਆਲਪੁਰੇ ਦਾ, 33 ਸਾਲ ਹੋ ਗਏ ਜੇਲ੍ਹ 'ਚ ਬੰਦ ਹੈ। ਆ ਪਹਿਲਾਂ ਉੱਥੇ ਸਰਕਾਰ ਰਹੀ ਲੋਕਰ ਵਾਲਿਆਂ ਦੀ, ਇਹਨਾਂ ਨੇ ਉਹ ਫਾਈਲ ਤੇ ਦਸਤਖਤ ਨਹੀਂ ਕੀਤੇ ਕੇਜਰੀਵਾਲ ਨੇ। ਹੁਣ ਆ ਗਈ ਉੱਥੇ ਬੀਜੇਪੀ ਦੀ, ਉਹਦੀ ਪਾਈ ਹੋਈ ਅਪੀਲ ਪਰਸੋਂ ਫਿਰ ਰੱਦ ਕਰ ਦਿੱਤੀ ਗਈ ਹੈ। 40-40 ਸਾਲ ਤੋਂ ਬੰਦੇ ਸਾਡੇ ਅੰਦਰ ਬੰਦ ਹੈ, ਕੋਈ ਸੁਣਵਾਈ ਨਹੀਂ, ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ। ਆ ਜੱਗੀ ਜੌਹਲ ਵਰਗੇ ਇੰਗਲੈਂਡ ਦਾ ਨੌਜਵਾਨ ਸੀ, ਉਹ ਇੰਗਲੈਂਡ ਦਾ ਵਸਨੀਕ ਸੀਗਾ, ਇੱਥੇ ਅੱਜ 8 ਸਾਲ ਹੋ ਗਏ ਜੇਲ੍ਹ 'ਚ ਬੰਦ ਹੈ, ਟ੍ਰਾਇਲ ਵੀ ਨਹੀਂ ਚੱਲਦਾ, ਕੇਸ ਹੀ ਨਹੀਂ ਚੱਲ ਰਿਹਾ। ਆ ਸਾਡੇ ਨੌਜਵਾਨ 40-45 ਮੁੰਡੇ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ 'ਚ ਬੰਦ ਹੈ, ਟ੍ਰਾਇਲ ਹੀ ਨਹੀਂ ਚਲਾਉਂਦੇ, ਜ਼ਮਾਨਤ ਹੀ ਨਹੀਂ ਦਿੰਦੇ, ਸੁਣਵਾਈ ਹੈ ਨਹੀਂ ਕੋਈ। ਆ ਤੀਜੀ ਵਾਰੀ ਐਨਐਸਏ ਲਾ ਕੇ ਭਾਈ ਅਮ੍ਰਿਤਪਾਲ ਸਿੰਘ ਨੂੰ ਬੰਦ ਕਰਤਾ। ਹੁਣ ਹੋਰ ਇੱਥੇ ਡਰਾਮੇ ਬਣਾਈ ਜਾਂਦੇ ਆ, ਉੱਥੇ ਕਤਲ ਹੋ ਗਿਆ ਜੀ, ਉਹਦੇ ਨਾਲ ਜੋੜਤਾ, ਉੱਥੇ ਘਟਨਾ ਵਾਪਰ ਗਈ, ਉਹਦੇ ਨਾਲ ਜੋੜਤਾ, ਉੱਥੇ ਕੋਈ ਵਾਰਦਾਤ ਹੋ ਗਈ, ਉਹਦੇ ਨਾਲ ਜੋੜਤਾ। ਇਹ ਕਿਉਂ ਹੋ ਰਿਹਾ? ਕਿਉਂਕਿ ਆਪਾਂ ਨਹੀਂ ਉੱਠ ਰਹੇ, ਆਪਾਂ ਚੁੱਪ ਆ। ਆਪਾਂ ਕਹਿੰਦੇ ਆਪਾਂ ਕੀ ਲੈਣਾ, ਸਾਨੂੰ ਕੀ, ਅਸੀਂ ਫਸ ਨਾ ਜਾਈਏ, ਪਰਚਾ ਨਾ ਹੋ ਜੇ, ਜੇਲ੍ਹ ਨਾ ਜਾਣਾ ਪੈ ਜੇ, ਪੁਲਿਸ ਨਾ ਘਰੇ ਆ ਜੇ। ਇਹ ਜਿਸ ਤਰੀਕੇ ਨਾਲ ਦੁਸ਼ਮਣ ਵਧਦਾ ਤੁਰਿਆ ਆਉਂਦਾ ਹੈ, ਬਚਿਆ ਕੋਈ ਨਹੀਂ ਰਹਿਣਾ। ਯਾਦ ਰੱਖਿਓ, ਜਿਹੜੀ ਅੱਗ ਲੱਗਣੀ ਆ ਪੰਜਾਬ ਨੂੰ ਜਾਂ ਲਾਈ ਜਾ ਰਹੀ ਹੈ ਜਾਂ ਲਾ ਚੁੱਕੇ ਨੇ, ਇਹ ਅੱਗ ਦੇ ਵਿੱਚ ਸਾਰਿਆਂ ਨੇ ਸੜ ਕੇ ਤਬਾਹ ਹੋਣਾ ਜੇ ਅਸੀਂ ਨਾ ਘਰਾਂ ਚੋਂ ਨਿਕਲੇ ਤਾਂ। ਇਕੱਠੇ ਹੋ ਜਾਓ, ਸੋਚੋ, ਸਮਝੋ, ਵਿਚਾਰੋ, ਇਹਨਾਂ ਗੱਲਾਂ ਦੇ ਵਿਚਾਰ ਕਰਿਆ ਕਰੋ ਕਿ 25 ਤਰੀਕ ਨੂੰ ਭਾਈ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਪਾਂ ਪਹੁੰਚੀਏ, ਹੋਰ ਲੋਕਾਂ ਨੂੰ ਵੀ ਸੁਨੇਹੇ ਲਾਈਏ। ਜੇ ਅਸੀਂ ਵਹੀਰਾਂ ਘੱਤਾਂਗੇ, ਆਪਣੇ ਯੋਧਿਆਂ ਵਾਂਗ ਤੁਰਾਂਗੇ, ਤਾਂ ਹੀ ਹੌਸਲਾ ਪੈਂਦਾ, ਤਾਂ ਹੀ ਕੋਈ ਨੌਜਵਾਨ ਅੱਗੇ ਨਿੱਤਰਦੇ ਆ ਕਿ ਸੰਘਰਸ਼ 'ਚ। ਨਹੀਂ ਤਾਂ ਫਿਰ ਘਰ ਦੇ ਡਰਾ ਦਿੰਦੇ ਵੀ ਕੀ ਲੈਣਾ, ਉਹ ਦੇਖ ਲਓ ਅੱਗੇ ਡਿਬਰੂਗੜ੍ਹ ਬੈਠਾ, NSA ਲੱਗ ਗਈ, UAPA ਲੱਗ ਗਿਆ, ਕੀ ਵੱਟਿਆ ਗਿਆ। ਹੌਸਲੇ ਢਹਿ ਜਾਂਦੇ ਆ। ਮਗਰ ਘੱਟੋ ਘੱਟ ਸਾਥ ਦਿਆ ਕਰੋ ਬਾਈ। ਇੱਕ ਅਖੀਰ ਤੇ ਗੱਲ ਕਰਨੀ ਚਾਹੁੰਦਾ ਮੈਂ, ਜਿਹੜੇ ਮਜ਼ਦੂਰ ਭਰਾ ਸਾਡੇ ਸੋਚਦੇ ਆ, ਇੱਕ ਮੈਨੂੰ ਮਿਲਿਆ, ਕਹਿੰਦਾ ਬਾਈ ਤੁਸੀਂ ਰੌਲਾ ਪਾਉਂਦੇ ਹੋ ਵੀ ਅਮਰੀਕਾ ਨਾਲ ਸਮਝੌਤਾ ਹੋ ਗਿਆ, ਜੇ ਕਣਕਾਂ ਸਸਤੀਆਂ ਹੋ ਗਈਆਂ, ਦੁੱਧ ਸਸਤਾ ਹੋ ਗਿਆ, ਅਸੀਂ ਸੌਖੇ ਹੋ ਜਾਵਾਂਗੇ। ਮੈਂ ਕਿਹਾ ਨਰੇਗਾ ਵਾਲਾ ਲਿਆਂਦਾ ਕਾਨੂੰਨ ਇਹਨਾਂ ਨੇ, ਉਹ ਦੱਸੋ ਕੀ ਹੈ? ਆਹ ਨਰੇਗਾ ਦੇ ਵਿੱਚ ਇਹਨਾਂ ਨੇ ਨਾਂ ਨਹੀਂ ਇਕੱਲਾ ਬਦਲਿਆ, ਕਿੰਨੇ ਉਹਦੇ ਵਿੱਚ ਇਹਨਾਂ ਨੇ ਇਹੋ ਜਿਹੇ ਬਦਲਾਅ ਕਰਤੇ ਵੀ ਜਿਹੜਾ ਗਰੀਬ ਮਜ਼ਦੂਰ ਵਿਚਾਰਾ, ਕੋਈ 70 ਸਾਲ ਦੀ ਬੇਬੇ ਆ, ਕੋਈ 75 ਸਾਲ ਦਾ ਬਾਪੂ ਹੈ, ਨਰੇਗਾ 'ਚ ਕੰਮ ਕਰਕੇ ਆਪਣਾ ਪਰਿਵਾਰ ਪਾਲਦਾ ਸੀ, ਆਪਣਾ ਢਿੱਡ ਭਰਦਾ ਸੀ, ਉਹ ਖਤਮ ਕਰਤਾ ਕੰਮ। ਸੋ ਜਿੰਨੇ ਵੀ ਆ ਰਹੇ ਨੇ, ਜਿਹੜੇ ਵੀ ਏਜੰਡੇ ਲਾਗੂ ਹੋਣੇ ਆ, ਨਿਊ ਵਰਲਡ ਆਰਡਰ ਦੇ ਏਜੰਡੇ ਨੇ, ਉਹ ਏਜੰਡਿਆਂ ਦੇ ਵਿੱਚ ਕੋਈ ਇੱਥੇ ਬਚਿਆ ਨਹੀਂ ਰਹਿਣਾ। ਅਸਲ ਦੇ ਵਿੱਚ ਤੁਹਾਡੇ ਭੋਜਨ ਤੇ ਕਬਜ਼ਾ, ਤੁਹਾਡੀ ਧਰਤੀ ਤੇ ਕਬਜ਼ਾ, ਤੁਹਾਡੇ ਸਰੀਰਾਂ ਤੇ ਕਬਜ਼ਾ, ਤੁਹਾਡੇ ਦਿਮਾਗਾਂ ਤੇ ਕਬਜ਼ੇ ਕਿਵੇਂ ਕਰਨੇ ਆ, ਪੂਰੀ ਮਨੁੱਖਤਾ ਨੂੰ ਗੁਲਾਮ ਕਿਵੇਂ ਬਣਾਉਣਾ ਹੈ, ਇਹ ਸਾਰੇ ਏਜੰਡੇ ਉਹ ਲਾਗੂ ਕਰ ਰਹੇ ਨੇ। ਸੋ ਆਓ ਯਾਰ, ਇਕੱਠੇ ਹੋ ਕੇ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦੇਈਏ। ਜੇ ਤੁਸੀਂ ਲੋਕਾਂ ਨੇ ਸਾਥ ਦਿੱਤਾ, 27 ਦੇ ਵਿੱਚ ਉਸ ਨੌਜਵਾਨ ਨੂੰ ਆਪਾਂ ਮੁੱਖ ਮੰਤਰੀ ਬਣਾ ਦਈਏ ਤਾਂ ਉਹ ਸਾਡੇ ਵਿੱਚ ਹੋਊਗਾ। ਕੋਈ ਬੰਦਾ ਇੱਥੇ 4 ਦਿਨ ਆਪਣਾ ਘਰ ਨਹੀਂ ਛੱਡਦਾ, 4 ਦਿਨ ਵੀ ਨਹੀਂ ਯਾਰ, ਮੇਰੇ ਦਾ ਪਰਿਵਾਰ ਮਗਰ ਮੈਨੂੰ ਉਡੀਕਦਾ ਹੈ, ਮੇਰੇ ਆਹ ਕੰਮ ਪਏ ਆ, ਮੇਰੇ ਉਹ ਕੰਮ ਪਏ ਆ। ਇੱਕ ਨੌਜਵਾਨ ਜਿਹੜਾ ਦੁਬਈਓਂ ਚੱਲ ਕੇ, ਆਪਣੀ ਸੋਹਣੀ ਜ਼ਿੰਦਗੀ ਛੱਡ ਕੇ, ਆਪਣਾ ਕਾਰੋਬਾਰ ਛੱਡ ਕੇ, ਆਪਣੀ ਜਵਾਨੀ ਨੂੰ ਦਾਅ ਤੇ ਲਾ ਕੇ, ਭਰ ਉਮਰ ਦੇ ਵਿੱਚ ਯਾਰ ਵਿਆਹ ਹੋਇਆ, ਉਸ ਵਿਆਹ ਹੁੰਦਾ ਨਾ, ਨੌਜਵਾਨ ਦਾ ਚਾਅ ਹੁੰਦੇ ਆ ਵਿਆਹ ਦੇ, ਹਰ ਬੰਦੇ ਦੇ ਚਾਅ ਹੁੰਦੇ ਆ, ਪਰ ਉਸ ਉਮਰ ਦੇ ਵਿੱਚ ਉਹ ਨੌਜਵਾਨ ਜੇਲ੍ਹ 'ਚ ਬੰਦ ਹੈ। ਤੇ ਸਾਡਾ ਫਰਜ਼ ਬਣਦਾ ਬਾਈ ਕਿ ਅਸੀਂ ਉਸ ਨੌਜਵਾਨ ਦਾ ਸਾਥ ਦੇ ਕੇ ਬਹੁਤ ਤਰ੍ਹਾਂ ਦੀਆਂ ਉਹਦੇ ਕਿਰਦਾਰ ਕੁਸ਼ੀ ਕਰਨ ਦੇ ਲਈ, ਉਹਦੇ ਕਿਰਦਾਰ ਨੂੰ ਦਾਗੀ ਕਰਨ ਦੇ ਲਈ ਏਜੰਸੀਆਂ ਬੜਾ ਜ਼ੋਰ ਲਾਉਣਗੀਆਂ, ਬੜੇ ਏਜੰਡੇ, ਬੜੇ ਪ੍ਰਾਪੇਗੰਡੇ, ਬੜੇ ਤਰੀਕੇ ਅਪਣਾਉਣੇ ਇਹਨਾਂ ਨੇ, ਪਰ ਸਾਡਾ ਫਰਜ਼ ਬਣਦਾ ਕਿ ਤਕੜੇ ਹੋ ਕੇ ਸਾਥ ਦੇਈਏ। ਤੇ ਤੁਸੀਂ ਇਹ ਥੋੜ੍ਹੀ ਹੈ ਵੀ ਹੁਣ ਆਪਣੀ ਮਰਜ਼ੀ ਆ ਵੀ ਇੱਥੇ ਲੋਕ ਯੂਨਿਟਾਂ ਵੀ ਮਾਫ ਕਰ ਦਿੰਦੀਆਂ ਸਰਕਾਰਾਂ, ਫਿਰ ਜਦੋਂ ਬਿਜਲੀ ਪ੍ਰਾਈਵੇਟ ਹੋ ਗਈ, ਚਾਹੇ 4 ਰੁਪਏ, ਹੁਣ 8 ਰੁਪਏ ਯੂਨਿਟ ਆ ਜਾਂ 10 ਰੁਪਏ ਯੂਨਿਟ ਆ, ਫਿਰ ਅਗਲਾ ਕਹੂ 50 ਰੁਪਏ ਯੂਨਿਟ ਆ, ਲੈਣੀ ਹੈ, ਕਿੱਧਰ ਨੂੰ ਭੱਜੋਗੇ? ਆ ਜਿਹੜਾ ਅਮਰੀਕਾ ਤੇ ਭਾਰਤ ਦਾ ਸਮਝੌਤਾ ਹੋਇਆ, ਇਹ ਬੜਾ ਖਤਰਨਾਕ ਹੈ।
ਮੰਨ ਲਓ ਅਮਰੀਕਾ ਤੋਂ ਕਣਕ ਆ ਕੇ 12 ਜਾਂ 15 ਰੁਪਏ ਵਿਕਦੀ ਹੈ ਇੱਥੇ, ਤੁਸੀਂ ਕਿੱਥੇ ਵੇਚੋਗੇ? ਅਮਰੀਕਾ ਤੋਂ ਦੁੱਧ ਆ ਗਿਆ ਇੱਥੇ, ਦੁੱਧ ਤੋਂ ਬਣੀਆਂ ਚੀਜ਼ਾਂ ਆ ਗਈਆਂ, ਦੁੱਧ ਆ ਗਿਆ ਇੱਥੇ 30-35 ਰੁਪਏ ਲੀਟਰ ਵਿਕਣ ਲੱਗ ਜਾਣਾ ਦੁੱਧ ਆ ਕੇ, ਤੁਸੀਂ ਕਿੱਥੇ ਜਾਓਗੇ? ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇੱਥੇ ਆ ਕੇ ਵਿਕਣੀਆਂ ਨੇ ਭਾਰਤ ਦੇ ਬਾਜ਼ਾਰ ਦੇ ਵਿੱਚ। ਤਾਂ ਇਹ ਤੋਂ ਕੋਈ ਬਚਿਆ ਨਹੀਂ ਰਹਿਣਾ, ਚਾਹੇ ਉਹ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਚਾਹੇ ਦੁਕਾਨਦਾਰ ਹੈ। ਜੇ ਕਿਸਾਨ ਜਿਉਂਦਾ, ਮਜ਼ਦੂਰ ਜਿਉਂਦਾ, ਤਾਂ ਹੀ ਬਾਜ਼ਾਰ ਜਿਉਂਦੇ ਆ, ਦੁਕਾਨਾਂ ਚੱਲਦੀਆਂ ਨੇ। ਤੇ ਇਸ ਕਰਕੇ ਉਹੀ ਆਪਾਂ ਦੇਖ ਰਹੇ ਹਾਂ ਜਿਹੜੀ ਬੀਜੇਪੀ ਇਹ ਸਮਝੌਤੇ ਕਰ ਰਹੀ ਆ, ਤੇ ਉਹੀ ਬੀਜੇਪੀ ਦੇ ਨਾਲ ਅੱਜ ਕੱਲ੍ਹ ਤਰਲੋ ਮੱਛੀ ਹੋਇਆ ਪਿਆ ਬਾਦਲ ਦਲ ਵੀ ਛੇਤੀ ਸਾਡਾ ਕਿਤੇ ਗੰਢ ਧੁੱਪ ਹੋ ਜਾਏ ਤੇ ਅਸੀਂ ਸਰਕਾਰ ਬਣਾ ਲਈਏ।